ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਲੁਧਿਆਣਾ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ। ਸਮਾਰਟ ਸਿਟੀ ਤੋਂ ਤੁਸੀਂ ਕੀ ਸਮਝਦੇ ਹੋ? ਪਹਿਲਾਂ ਤਾਂ ਤੁਸੀਂ ਆਪ ਜਵਾਬ ਦਿਓ। ਸਮਾਰਟ ਸਿਟੀ ਇੱਕ ਇਹੋ ਜਿਹੀ ਸਿਟੀ ਜਿੱਥੇ ਹਰ ਪਾਸੋਂ ਫੈਸਿਲਿਟੀਆਂ ਪ੍ਰੋਵਾਈਡ ਹੋਣ ਔਰ ਬਹੁਤ ਸੌਖੇ ਤਰੀਕੇ ਦੇ ਨਾਲ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ ਲੁਧਿਆਣਾ ਦੇ ਸਮਾਰਟ ਸਿਟੀ ਦੀਆਂ। ਇਹ ਹੈ ਜੀ ਸਾਡੀ ਸਮਾਰਟ ਸਿਟੀ। ਅੰਡਰਪਾਸ ਦੀਆਂ ਤਸਵੀਰਾਂ ਨੇ। ਸਵੇਰ ਤੋਂ ਬਾਰਿਸ਼ ਹੋ ਰਹੀ ਹੈ ਔਰ ਬਾਰਿਸ਼ ਦੇ ਕਰਕੇ ਅੰਡਰਪਾਸ ਹੈ ਜਿਹੜਾ ਨੱਕੋ ਨੱਕ ਭਰਿਆ ਹੋਇਆ ਹੈ। ਆਮ ਲੋਕਾਂ ਦਾ ਲੰਘਣਾ ਵੀ ਜਿਹੜਾ ਮੁਸ਼ਕਿਲ ਹੋਇਆ ਪਿਆ। ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੀ ਆ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀਆਂ ਦਾ ਰਸ਼ ਜਮਾ ਹੋਇਆ ਪਿਆ ਔਰ ਲੋਕ ਨੇ ਜਦੋਂ ਜਿਨ੍ਹਾਂ ਦਾ ਰਸਤਾ ਹੀ ਬਣਿਆ ਹੋਇਆ, ਜਿਨ੍ਹਾਂ ਨੇ ਇਸ ਰਸਤੇ ਤੋਂ ਗੁਜ਼ਰ ਕੇ ਆਪਣੀ ਮੰਜ਼ਿਲ ਤੱਕ ਪਹੁੰਚਣਾ, ਆਪਣੇ ਘਰ ਤੱਕ ਪਹੁੰਚਣਾ ਹੈ, ਆਪਣੇ ਦਫ਼ਤਰ ਤੱਕ ਪਹੁੰਚਣਾ ਹੈ, ਤਾਂ ਗੱਡੀਆਂ ਨੇ ਜਿਹੜੀਆਂ ਜਦੋਂ ਇਸ ਅੰਡਰਪਾਸ ਦੇ ਵਿੱਚ ਦੀ ਲੰਘਦੀਆਂ ਨੇ ਤਾਂ ਬਹੁਤ ਸਾਰੀਆਂ ਗੱਡੀਆਂ ਨੇ ਜਿਹੜੀਆਂ ਪਾਣੀ ਭਰਨ ਦੇ ਕਾਰਨ ਉਹ ਖਰਾਬ ਵੀ ਹੋਈਆਂ ਨੇ। ਇੱਕ ਪਾਸੇ ਤੁਹਾਨੂੰ ਤਸਵੀਰ ਵੀ ਦਿਖਾ ਦਿੰਨੇ ਆ ਕਿ ਜਦੋਂ ਇਸ ਅੰਡਰਪਾਸ ਦੇ ਕੋਲ ਦੀ ਗੱਡੀਆਂ ਲਗਾਈਆਂ ਜਾਂਦੀਆਂ ਨੇ, ਹੇਠਾਂ ਦੀ ਗੱਡੀਆਂ ਲਗਾਈਆਂ ਜਾਂਦੀਆਂ ਨੇ, ਤਾਂ ਗੱਡੀ ਦੇ ਵਿੱਚ ਪਾਣੀ ਪੈ ਜਾਣ ਦੇ ਕਾਰਨ ਗੱਡੀ ਖਰਾਬ ਹੋ ਜਾਂਦੀ ਹੈ। ਤੇ ਜੀ ਹਾਂ, ਉਹ ਦੋ ਨੌਜਵਾਨ ਸ਼ਖਸ ਨੇ ਜੋ ਕਿ ਹੁਣ ਟੋਚਨ ਪਾ ਕੇ ਇੱਕ ਗੱਡੀ ਦੀ ਮਦਦ ਦੇ ਨਾਲ ਦੂਸਰੀ ਗੱਡੀ ਨੂੰ ਲਿਜਾਇਆ ਜਾ ਰਿਹਾ। ਤਾਂ ਬਿਲਕੁਲ ਇਹ ਤਸਵੀਰਾਂ ਨੇ ਜਿਹੜੀਆਂ ਲੁਧਿਆਣਾ ਸਮਾਰਟ ਸਿਟੀ ਦੀਆਂ ਤਸਵੀਰਾਂ ਨੇ। ਤਾਂ ਪਹਿਲੀ ਬਰਸਾਤ ਨੇ ਨਗਰ ਨਿਗਮ ਦੀ ਜਿਹੜੀ ਪੋਲ ਖੋਲ ਕੇ ਰੱਖ ਦਿੱਤੀ ਹੈ। ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ, ਮੌਨਸੂਨ ਦਾ ਆਗਾਜ਼ ਹੋ ਚੁੱਕਿਆ ਹੈ। ਬੇਸ਼ੱਕ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਲੋਕਾਂ ਦਾ ਆਮ ਜਨਜੀਵਨ ਬਹੁਤ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ, ਲੋਕਾਂ ਦੇ ਕੰਮਕਾਰ ਤੇ ਬੜਾ ਬੁਰਾ ਅਸਰ ਦੇਖਣ ਨੂੰ ਮਿਲਿਆ। ਸੋ ਕੁਦਰਤ ਦੇ ਹੱਥ ਵਿੱਚ ਹੈ ਕਿ ਬਾਰਿਸ਼ ਕਿਸ ਕਦਰ ਪਾਉਣੀ ਹੈ, ਪਰ ਇਹ ਨਗਰ ਨਿਗਮ ਦੇ ਹੱਥ 'ਚ ਹੈ ਕਿ ਬਾਰਿਸ਼ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਹਾਲਾਤ ਨੇ ਜਿਹੜੇ ਉਹਨਾਂ ਨੂੰ ਸੁਰੱਖਿਅਤ ਕਿਵੇਂ ਰੱਖਣਾ, ਉਹਨਾਂ ਨੂੰ ਸੇਫ ਕਿਵੇਂ ਰੱਖਣਾ। ਸੋ ਬਿਲਕੁਲ ਲੋਕ ਨੇ ਜਿਹੜੇ ਇੰਤਜ਼ਾਰ ਕਰ ਰਹੇ ਨੇ। ਸੋ ਜਾਮ ਇਸ ਕਦਰ ਲੱਗਾ ਹੋਇਆ ਹੈ ਕਿ ਜਿਵੇਂ ਸਾਹਮਣੇ ਕੋਈ ਫਾਟਕ ਲੱਗਿਆ ਹੋਏ। ਤਾਂ ਤੁਸੀਂ ਦੇਖ ਸਕਦੇ ਹੋ ਕੋਈ ਫਾਟਕ ਨਹੀਂ ਹੈ, ਸਗੋਂ ਇਹ ਲੋਕ ਉਹ ਨੇ ਜੋ ਸੋਚ ਰਹੇ ਨੇ ਕਿ ਜੇ ਅਸੀਂ ਆਪਣੀ ਗੱਡੀ, ਬਾਈਕ ਜਾਂ ਕੋਈ ਵੀ ਵਹੀਕਲ ਇਸ ਅੰਡਰਪਾਸ ਦੇ ਹੇਠਾਂ ਦੀ ਲੰਘਾਂਗੇ ਤਾਂ ਕਿਸੇ ਵੀ ਤਰੀਕੇ ਦੇ ਨਾਲ ਸਾਡੀ ਹੈ ਜਿਹੜੀ ਗੱਡੀ ਦਾ, ਵਹੀਕਲ ਦਾ ਨੁਕਸਾਨ ਨਾ ਹੋ ਜਾਵੇ। ਆ ਤਾਂ ਬਿਲਕੁਲ ਲੋਕ ਨੇ ਜਿਹੜੇ ਬੇਹੱਦ ਪਰੇਸ਼ਾਨ ਨੇ, ਸਕੂਲੀ ਬੱਚੇ ਨੇ ਜਿਨ੍ਹਾਂ ਨੂੰ ਸਕੂਲ ਤੋਂ ਛੁੱਟੀ ਹੋ ਚੁੱਕੀ ਹੈ। ਔਰ ਉੱਪਰ ਤਸਵੀਰਾਂ ਦੇਖੋ ਕਿ ਲੋਕ ਉੱਪਰ ਖੜ ਕੇ ਦੇਖ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਇਹ ਮੰਜ਼ਰ ਬਣਿਆ ਹੋਇਆ, ਮੰਜ਼ਰ ਬਣਿਆ ਹੋਇਆ ਤਬਾਹੀ ਦਾ। ਕਿਸੇ ਨੂੰ ਕੋਈ ਨੁਕਸਾਨ ਹੋ ਜਾਂਦਾ ਹੈ, ਕਿਸੇ ਨੂੰ ਕੋਈ ਦੁਰਘਟਨਾ ਹੋ ਜਾਂਦੀ ਹੈ, ਆਖਿਰਕਾਰ ਉਸ ਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਇਹ ਉਹੀ ਅੰਡਰਪਾਸ ਹੈ ਜਿੱਥੇ ਵੱਡੇ ਵੱਡੇ ਟੋਏ ਨੇ ਜਿਹੜੇ ਉਹ ਵੀ ਦੇਖਣ ਨੂੰ ਮਿਲਦੇ ਨੇ ਜਦੋਂ ਅਸੀਂ ਨਾਰਮਲ ਰੂਟੀਨ ਦੇ ਵਿੱਚ ਜਾਂਦੇ ਹਾਂ, ਆਮ ਰੂਟੀਨ ਦੇ ਵਿੱਚ ਜਾਂਦੇ ਹਾਂ। ਸੋ ਬੇਸ਼ੱਕ ਲੋਕਾਂ ਦੇ ਨਾਲ ਭਾਰੀ ਜਿਹੜਾ ਦੁਰਘਟਨਾ ਹੋਣ ਦਾ ਖਦਸ਼ਾ ਜ਼ਰੂਰ ਬਣਿਆ ਹੋਇਆ ਹੈ। ਸੋ ਮੈਂ ਸਾਹਮਣੇ ਤੋਂ ਇੱਕ ਤਸਵੀਰ ਦਿਖਾ ਦਿੰਨੀ ਆ। ਬੜੀ ਤੇਜ਼ੀ ਦੇ ਨਾਲ ਅੰਡਰਪਾਸ ਤੋਂ ਲੈ ਕੇ ਗਏ ਨੇ, ਪਰ ਅੱਗੇ ਜਾ ਕੇ ਗੱਡੀ ਹੈ ਜਿਹੜੀ ਉਹਨਾਂ ਦੀ ਬੰਦ ਹੋ ਗਈ ਹੈ, ਗੱਡੀ ਦੇ ਵਿੱਚ ਪਾਣੀ ਭਰ ਗਿਆ। ਸੋ ਲਗਾਤਾਰ ਅਜਿਹੀਆਂ ਤਸਵੀਰਾਂ ਨੇ ਜਿਹੜੀਆਂ ਲੁਧਿਆਣਾ ਸ਼ਹਿਰ ਤੋਂ ਹਰ ਸਾਲ ਜ਼ਰੂਰ ਦੇਖਣ ਨੂੰ ਮਿਲਦੀਆਂ ਨੇ, ਪਰ ਹਰ ਸਾਲ ਪ੍ਰਸ਼ਾਸਨ ਹੈ ਜਿਹੜਾ ਹਰ ਵਾਰੀ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਕਿਉਂ ਨਹੀਂ ਰੱਖਿਆ ਜਾਂਦਾ? ਕਿਉਂ ਆ ਜਿਹੜਾ ਗੁਰੇਜ਼ ਨਹੀਂ ਕੀਤਾ ਜਾਂਦਾ ਕਿ ਇਹੋ ਜਿਹੀਆਂ ਦੁਰਘਟਨਾਵਾਂ ਨਾ ਵਾਪਰ ਸਕਣ? ਸੋ ਆਮ ਲੋਕ ਨੇ ਜੋ ਇਹਨਾਂ ਤਕਲੀਫਾਂ ਤੋਂ ਸਫ਼ਰ ਕਰਦੇ ਪਏ ਨੇ, ਆਮ ਲੋਕ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਕੂਲ ਤੋਂ ਘਰ ਲੈ ਕੇ ਜਾਣਾ ਹੈ, ਸੋ ਸਕੂਲੀ ਵੈਨਾਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੀ ਹਾਂ, ਲੁਧਿਆਣਾ ਦੇ ਅੰਡਰਪਾਸ ਦੀਆਂ ਤਸਵੀਰਾਂ ਨੇ, ਜਿੱਥੇ ਬੇਹੱਦ ਬਾਰਿਸ਼ ਦੇ ਕਾਰਨ ਲੋਕ ਨੇ ਜਿਹੜੇ ਉਹ ਪਰੇਸ਼ਾਨ ਹੋਏ ਹੋਏ ਨੇ। ਸੋ ਪਰੇਸ਼ਾਨ ਇਸ ਕਦਰ ਹੋਏ ਨੇ ਕਿ ਤਸਵੀਰ ਦੇਖ ਕੇ ਖੁਦ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹੋ ਜਿਹੇ ਅੰਡਰਪਾਸ ਦੇ ਹੇਠੋਂ ਦੀ ਗੁਜ਼ਰਨਾ ਆਖਿਰਕਾਰ ਕਿੰਨਾ ਕੁ ਸੁਰੱਖਿਅਤ ਹੈ, ਕਿੰਨਾ ਕੁ ਸੇਫ ਹੈ ਉਹਨਾਂ ਲੋਕਾਂ ਦੇ ਲਈ ਜਿਹੜੇ ਰੋਜ਼ਾਨਾ ਦੀ ਤਰ੍ਹਾਂ ਉਹਨਾਂ ਦਾ ਆਮ ਜਨਜੀਵਨ ਹੈ ਜਿਹੜਾ ਉਹ ਪ੍ਰਭਾਵਿਤ ਹੁੰਦਾ। ਤਾਂ ਆਖਿਰਕਾਰ ਵੱਡੇ ਸਵਾਲ ਨੇ ਜਿਹੜੇ ਨਗਰ ਨਿਗਮ ਦੇ ਉੱਤੇ ਜ਼ਰੂਰ ਉੱਠੇ ਨੇ। ਵੱਡੇ ਸਵਾਲ ਉਹਨਾਂ ਲੋਕਾਂ ਦੇ ਵੱਲੋਂ ਪੁੱਛੇ ਜਾਂਦੇ ਨੇ, ਵੱਡੇ ਸਵਾਲ ਉਹਨਾਂ ਲੋਕਾਂ ਦੇ ਵੱਲੋਂ ਸਰਕਾਰ ਨੂੰ ਵੀ ਪੁੱਛੇ ਜਾਂਦੇ ਨੇ ਜਿਨ੍ਹਾਂ ਲੋਕਾਂ ਦੇ ਵੱਲੋਂ ਸਰਕਾਰ ਦੀ ਚੋਣ ਕੀਤੀ ਜਾਂਦੀ ਹੈ। ਜਦੋਂ ਚੋਣ ਕੀਤੀ ਜਾਂਦੀ ਹੈ ਤਾਂ ਆਮ ਤੌਰ ਤੇ ਸਰਕਾਰ ਦੇ ਜਾਂ ਕਿਸੇ ਵੀ ਪਾਰਟੀ ਦੇ ਦੋ ਜਾਂ ਚਾਰ ਮੁੱਦੇ ਨੇ ਜਿਹੜੇ ਉਹ ਆਮ ਤੌਰ ਤੇ ਹੁੰਦੇ ਨੇ। ਨਿਕਾਸੀ ਦਾ ਪ੍ਰਬੰਧ ਸਹੀ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ, ਬਿਜਲੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਆਮ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਹੋਵੇ। ਪਰ ਤਸਵੀਰਾਂ ਤੋਂ ਤੁਸੀਂ ਸਿੱਧੇ ਤੌਰ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਵੀ ਵਾਅਦਾ ਹੈ ਜਿਹੜਾ ਉਹ ਪੂਰਾ ਨਹੀਂ ਕੀਤਾ ਗਿਆ। ਸੋ ਇਹ ਸੀ ਸਾਡੀ ਲੁਧਿਆਣਾ ਸਮਾਰਟ ਸਿਟੀ, ਉਹ ਲੁਧਿਆਣਾ ਸਮਾਰਟ ਸਿਟੀ ਜਿਸ ਨੂੰ ਲੋਕ ਸਮਝਦੇ ਨੇ ਕਿ ਸ਼ਾਇਦ ਸਮਾਰਟ ਸਿਟੀ ਹੋਏਗੀ ਤਾਂ ਕੁਝ ਅਨੋਖਾ ਹੀ ਦਿਖਣ ਨੂੰ ਮਿਲੇਗਾ। ਅਨੋਖਾ ਦੇਖਣ ਨੂੰ ਜ਼ਰੂਰ ਮਿਲ ਰਿਹਾ। ਸੋ ਇੰਨਾ ਇੰਨਾ ਜ਼ਿਆਦਾ ਤੁਸੀਂ ਕਦੇ ਪਾਣੀ ਜਮ੍ਹਾਂ ਹੁੰਦਾ, ਪਾਣੀ ਇਕੱਠਾ ਹੁੰਦਾ ਅੰਡਰਪਾਸ ਦੇ ਹੇਠਾਂ ਨਹੀਂ ਦੇਖਿਆ ਹੋਵੇਗਾ ਤੇ ਲੁਧਿਆਣਾ ਸ਼ਹਿਰ ਦੇ ਇਹ ਹਾਲਾਤ ਬਣੇ ਹੋਏ ਨੇ। ਹਾਂ, ਸੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ? ਕਿ ਤੁਹਾਡੇ ਸ਼ਹਿਰ ਦੇ ਵਿੱਚ ਵੀ ਪਾਣੀ ਇਸ ਕਦਰ ਜਮ੍ਹਾਂ ਹੋਇਆ ਹੈ? ਕਿਹੜੇ ਸ਼ਹਿਰ ਤੋਂ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ।